ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਸੇਖਪੁਰ ਖੁਰਦ ਵਿੱਚੋਂ ਮੌਜੂਦਾ ਪੰਚਾਇਤ ਸਮੇਤ ਕਈ ਅਕਾਲੀ ਕਾਂਗਰਸੀ ਪਰਿਵਾਰਾਂ ਨੇ ਫੜਿਆ ਆਮ ਆਦਮੀ ਪਾਰਟੀ ਦਾ ਪੱਲਾ। ਇਸ ਮੌਕੇ ਸ਼ਾਮਲ ਹੋਏ ਪਿੰਡ ਸੇਖਪੁਰ ਖੁਰਦ ਦੇ ਵਾਸੀ ਦਾ ਕਹਿਣਾ ਸੀ ਕਿ ਉਹ ਆਮ ਆਦਮੀ ਪਾਰਟੀ ਦੀਆਂ ਚੰਗੀਆਂ ਨੀਤੀਆਂ ਅਤੇ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਅਤੇ ਚੇਅਰਮੈਨ ਬਲਬੀਰ ਸਿੰਘ ਪੰਨੂ ਦੀ ਦੂਰ ਅੰਦੇਸ਼ੀ ਸੋਚ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਨ। ਇਸ ਮੌਕੇ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਪਾਰਟੀ ਵਿੱਚ ਸ਼ਾਮਲ ਹੋਣ ਤੇ ਸਾਰਿਆਂ ਨੂੰ ਬਣਦਾ ਮਾਣ ਸਤਿਕਾਰ ਅਤੇ ਪਿੰਡ ਦਾ ਵੱਧ ਤੋਂ ਵੱਧ ਵਿਕਾਸ ਕਰਨ ਦੀ ਵੀ ਗੱਲ ਕਹੀ। ਮਾਝਾ ਲਾਈਵ ਟੀਵੀ ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਅਸੀਂ ਕਾਫੀ ਦੇਰ ਤੱਕ ਅਕਾਲੀ ਪਾਰਟੀ ਦੇ ਵਿੱਚ ਵੀ ਰਹੇ, ਉਹਨਾਂ ਨੂੰ ਅਸੀਂ ਛੱਡ ਕੇ ਫਿਰ ਕਾਂਗਰਸ ਪਾਰਟੀ ਦੇ ਵਿੱਚ ਰਹੇ। ਬਾਜਵਾ ਸਾਹਿਬ ਨੂੰ ਇੱਥੋਂ ਹਰ ਵਾਰੀ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਕਾਮਯਾਬ ਕਰਦੇ ਰਹੇ। ਹੁਣ ਅਸੀਂ ਇਹ ਦੇਖਿਆ ਕਿ ਨਸ਼ਿਆਂ ਤੇ ਨਾ ਅਕਾਲੀ ਪਾਰਟੀ ਨੇ ਕੋਈ ਰੋਕ ਪਾਈ, ਨਾ ਕਾਂਗਰਸ ਨੇ ਪਾਈ। ਅਸੀਂ ਤੇ ਇਸ ਸਰਕਾਰ ਨੂੰ ਬੜੇ ਧੰਨਵਾਦੀ ਹਾਂ ਮਾਨ ਸਾਹਿਬ ਦੇ ਕਿ ਜਿਨ੍ਹਾਂ ਨੇ ਸਭ ਤੋਂ ਵੱਡਾ ਕੰਮ ਇਹ ਕੀਤਾ, ਨਸ਼ਾ ਤਸਕਰ ਜਿਹੜੇ ਆ ਉਹ ਫੜ ਫੜ ਕੇ ਕੁਝ ਜੇਲ੍ਹਾਂ 'ਚ ਤੇ ਜਿਨ੍ਹਾਂ ਨੇ ਨਸ਼ਾ ਵੇਚ-ਵੇਚ ਕੇ ਘਰ ਬਣਾਏ ਸੀ ਉਹਨਾਂ ਨੂੰ ਢਹਿ ਢੇਰੀ ਕੀਤਾ। ਇਹ ਜਿਹੜਾ ਅੱਜ ਤੋਂ ਸੱਤਰ ਸਾਲ ਪਹਿਲੋਂ ਕੰਮ ਹੋਣਾ ਚਾਹੀਦਾ ਸੀ ਤੇ ਨਸ਼ਾ ਤੇ ਭਲਾ ਬਾਅਦ ਚ ਤੁਰਿਆ, ਪਰ ਕਿਸੇ ਨੇ ਵੀ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਮੇਰੇ ਪਿੰਡ ਦੇ ਸ਼ੇਖੂਪੁਰ ਦੇ ਬਹੁਤ ਸਾਰੇ ਪਰਿਵਾਰ ਜਿਹੜੇ ਆ ਉਹ ਕਾਂਗਰਸ ਨੂੰ ਛੱਡ ਕੇ, ਅਕਾਲੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਆ। ਤੇ ਸਰਦਾਰ ਬਲਬੀਰ ਸਿੰਘ ਪੰਨੂ ਜੀ ਸਾਡੇ ਐਮ ਐਲ ਏ ਸਾਹਿਬ ਆ, ਇਹ ਵੱਧ ਤੋਂ ਵੱਧ ਸਾਨੂੰ ਇਹਨਾਂ ਤੇ ਆਸਾਂ ਨੇ ਕਿ ਇਹ ਕੰਮ ਕਰਾਉਣਗੇ। ਅੱਜ ਸਾਡੇ ਪਿੰਡ ਦੇ ਵਿੱਚ ਇਹ ਆਏ ਆ, ਅਸੀਂ ਬਹੁਤ ਇਹਨਾਂ ਦੇ ਧੰਨਵਾਦੀ ਆ ਕਿ ਅਸੀਂ ਜਿੰਨੇ ਵੀ ਕੰਮ ਇਹਨਾਂ ਨੂੰ ਦੱਸੇ ਆ, ਇਹ ਉਹਨਾਂ ਤੇ ਇਹਨਾਂ ਨੇ ਦੱਸਿਆ ਕਿ ਮੈਂ ਪੂਰਾ ਪੂਰਾ ਉਤਰੂੰਗਾ।
ਸਤਿਕਾਰਯੋਗ ਪਿੰਡ ਸੇਖੂਪੁਰ ਤੋਂ ਸਰਦਾਰਨੀ ਕੁਲਜੀਤ ਕੌਰ ਸਰਪੰਚ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸਾਰੀ ਇਹਨਾਂ ਦੀ ਟੀਮ, ਮੈਂਬਰ ਸਾਹਿਬਾਨ, ਪਿੰਡ ਦੀ ਸਾਰੀ ਇਹਨਾਂ ਦੇ ਨਾਲ ਜੁੜੀ ਹੋਈ ਜੋ ਕਾਂਗਰਸ ਪਾਰਟੀ ਦੀ ਟੀਮ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁੜੇ ਆ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਨੂੰ ਮੈਂ ਭਰੋਸਾ ਦਿਵਾਉਂਦਾ ਕਿ ਜੋ ਕੰਮਾਂ ਨੂੰ ਵੇਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮ ਕਰਨ ਦੇ ਤਰੀਕੇ ਨੂੰ, ਪਾਰਟੀ ਦੇ ਕੰਮ ਕਰਨ ਦੇ ਤਰੀਕੇ ਨੂੰ ਵੇਖਦੇ ਹੋਏ ਜੋ ਅੱਜ ਆਮ ਆਦਮੀ ਪਾਰਟੀ 'ਚ ਜੁੜੇ ਨੇ, ਇਹਨਾਂ ਦੇ ਭਰੋਸੇ ਨੂੰ ਤੋੜਿਆ ਨਹੀਂ ਜਾਊਗਾ। ਇਹਨਾਂ ਦੇ ਹਰ ਇੱਕ ਕੰਮ ਨੂੰ ਪਹਿਲ ਦੇ ਆਧਾਰ 'ਤੇ ਕੀਤਾ ਜਾਊਗਾ। ਪਿੰਡ ਦੀ ਮੰਗ ਨੂੰ, ਜੋ ਜੋ ਪਿੰਡ ਦੀ ਇਹ ਮੰਗ ਲੈ ਕੇ ਆਉਣਗੇ, ਡਿਮਾਂਡ ਲੈ ਕੇ ਆਉਣਗੇ, ਉਸੇ ਬਿਹਾਫ ਦੇ ਉੱਤੇ ਪਿੰਡ ਦਾ ਕੰਮ ਕੀਤਾ ਜਾਊਗਾ। ਜਿੰਨੀ ਵੀ ਸਾਡੀ ਆਮ ਆਦਮੀ ਪਾਰਟੀ ਦੀ ਪਿੰਡ ਦੇ ਵਿੱਚ ਪਹਿਲੇ ਵੀ ਟੀਮ ਹੈ, ਉਹਨਾਂ ਸਾਰਿਆਂ ਦੇ ਨਾਲ ਹੀ ਜੁੜ ਕੇ, ਇਕੱਠੇ ਹੋ ਕੇ, ਇਕਜੁੱਟ ਹੋ ਕੇ ਕੰਮ ਕਰਨਗੇ। ਇਹ ਚੀਜ਼ ਦਾ ਮੈਨੂੰ ਭਰੋਸਾ ਹੈ ਔਰ ਪੂਰੇ ਪਿੰਡ ਨੇ ਭਰੋਸਾ ਦਿਵਾਇਆ, ਇਹ ਚੀਜ਼ ਦਾ ਮੈਨੂੰ ਭਰੋਸਾ ਦਿਵਾਇਆ। ਅਸੀਂ ਵੀ ਸਾਰੇ ਰਲ ਮਿਲ ਕੇ ਪਿੰਡ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਕਰਾਂਗੇ ਤਾਂ ਜੋ ਪਿੰਡ ਨੂੰ ਤਰੱਕੀਆਂ ਦੇ ਵਿੱਚ ਲੈ ਕੇ ਜਾ ਸਕੀਏ।